ਦੇਖੋ ਜੀ, ਬੜੇ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਆਪ ਸਭ ਨੂੰ ਇਹ ਦੱਸਣਾ ਚਾਹੁੰਦਾ, ਸਾਡੀ ਜਿਹੜੀ ਲੜਾਈ ਹੈ ਕੋਈ BBMB ਦੇ ਨਾਲ ਨਿੱਜੀ ਲੜਾਈ ਨਹੀਂ ਹੈ। ਸਾਡੀ ਲੜਾਈ ਸ਼ਹਿਰ ਵਾਸਤੇ ਹੈ, ਸਾਡੀ ਲੜਾਈ ਪੰਜਾਬ ਵਾਸਤੇ ਹੈ, ਸਾਡੀ ਲੜਾਈ ਦੇਸ਼ ਦੀ ਤਰੱਕੀ ਵਾਸਤੇ ਹੈ। ਹਰ ਦੇਸ਼ ਵਾਸੀ ਚਾਹੁੰਦਾ ਹੈ, ਹਰ ਸ਼ਹਿਰ ਵਾਸੀ ਚਾਹੁੰਦਾ ਹੈ ਕਿ ਦੇਸ਼ ਤਰੱਕੀ ਕਰੇ। ਦੇਸ਼ ਉਦੋਂ ਤਰੱਕੀ ਕਰੂਗਾ ਜਦੋਂ ਸ਼ਹਿਰ ਤਰੱਕੀ ਕਰੂਗਾ। ਆ ਤੁਹਾਡੇ ਸਾਹਮਣੇ ਹੈ, ਤੁਸੀਂ ਆਹ ਦੇਖੋ, ਇੱਧਰ ਮਾੜਾ ਮਾੜਾ ਦਿਖਾਓ ਦੀਪੂ ਜੀ, ਆਹ ਮਲਬਾ ਹੈ। ਆ ਤੁਸੀਂ ਆਪਣੇ ਇੱਕ ਸੈਕਿੰਡ ਹੋਰ ਦਿਖਾਓ ਕਾਲੀਆ ਸਾਹਿਬ, ਇੱਧਰ ਹੋ। ਆਹ ਮਲਬਾ ਹੈ, ਇਹ ਮਲਬਾ 2007 ਦਾ, 2007 ਦਾ ਪਿਆ। ਨੰਗਲ ਸ਼ਹਿਰ 'ਚ cinema ਹੁੰਦਾ ਸੀਗਾ, ਜਿਹੜਾ ਸਾਡਾ ਉਹ cinema ਹੈ 2007 ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਤੋੜਿਆ ਗਿਆ। ਜਦੋਂ ਸ਼ਹਿਰ ਡਿਜ਼ਾਈਨ ਹੋਇਆ ਸੀ ਉਦੋਂ ਵੀ ਉਹਨਾਂ ਨੂੰ ਲੱਗਦਾ ਸੀ, ਹਾਲਾਂਕਿ ਉਦੋਂ ਤਾਂ ਫਿਲਮਾਂ ਬਹੁਤ ਥੋੜੀ ਬਣਦੀਆਂ ਸੀ, ਪਰ ਉਦੋਂ ਵੀ ਇੱਥੇ cinema ਸੀਗਾ। 2007 ਦਾ ਨਾ ਤਾਂ ਮੁੜ ਕੇ ਨੰਗਲ 'ਚ cinema ਬਣਿਆ। ਕੀ ਨੰਗਲ ਦੇ ਸ਼ਹਿਰ ਦੇ ਲੋਕਾਂ ਨੂੰ ਫਿਲਮ ਦੇਖਣ ਦਾ ਅਧਿਕਾਰ ਨਹੀਂ? ਕੀ ਨੰਗਲ ਦੇ ਸ਼ਹਿਰ ਦੇ ਲੋਕਾਂ ਨੂੰ ਕੋਈ ਐਂਟਰਟੇਨਮੈਂਟ ਦਾ ਅਧਿਕਾਰ ਨਹੀਂ? ਕੀ ਨੰਗਲ ਦੇ ਸ਼ਹਿਰ ਦੇ ਲੋਕ ਕੋਈ ਇੱਥੇ ਸ਼ਾਪਿੰਗ ਮਾਲ ਨਹੀਂ ਕਰ ਸਕਦੇ? ਕਿਉਂ ਨੰਗਲ ਦੇ ਸ਼ਹਿਰ ਦੇ ਲੋਕ ਜਾਂ ਮਹਿਤਪੁਰ ਜਾ ਕੇ ਫਿਲਮ ਦੇਖਣ ਜਾਂ ਊਨੇ ਜਾ ਕੇ ਫਿਲਮ ਦੇਖਣ? ਪੰਜਾਬ ਨੂੰ ਕਿਉਂ ਨਹੀਂ ਟੈਕਸ ਆਉਣਾ ਚਾਹੀਦਾ? ਇੱਥੇ ਸਾਡੇ ਕਿੰਨੇ ਬੱਚਿਆਂ ਨੂੰ ਰੋਜ਼ਗਾਰ ਮਿਲਣਾ, ਇੱਥੇ ਕਿਉਂ ਨਹੀਂ ਕੋਈ ਸਟਾਰਬਕਸ, KFC, McDonald, ਕੋਈ ਹੋਰ ਬ੍ਰਾਂਡ ਖੁੱਲਦਾ ਜੀ? ਕਿਉਂ? 2007 ਤੋਂ ਜਿਹੜਾ ਹੈ 18 ਸਾਲ ਇਹ BBMB ਦੀ ਨਾਕਾਮਯਾਬੀ ਹੈ ਤੇ ਲੋਕਾਂ ਨੂੰ, ਗਰੀਬਾਂ ਨੂੰ ਤੰਗ ਕਰਨ ਲਈ ਜਦੀ ਚੱਕ ਕੇ ਪਹੁੰਚ ਜਾਂਦੇ ਆ ਜੀ, ਅੱਜ ਤੁਹਾਡਾ ਮਕਾਨ ਢਾਣਾ, ਅੱਜ ਤੁਹਾਡੀ ਦੁਕਾਨ ਢਾਣੀ। ਮਲਬਾ ਤੁਹਾਡੇ ਤੋਂ 18 ਸਾਲਾਂ ਦਾ ਚੱਕਿਆ ਨਹੀਂ ਗਿਆ। ਅਸੀਂ ਲੜਾਈ ਲੜ ਰਹੇ ਹਾਂ, ਸਾਰਾ ਸ਼ਹਿਰ ਖੰਡਰ ਕਰ ਦਿੱਤਾ। ਅਸੀਂ ਨੰਗਲ ਨੂੰ ਜੇਜੋ ਨਹੀਂ ਬਣਨ ਦੇਣਾ। ਅਸੀਂ ਇੱਕ ਮਿਸ਼ਨ ਦੇ ਉੱਤੇ ਹਾਂ, ਨੰਗਲ ਨੂੰ ਇੱਕ ਦੇਸ਼ ਦਾ ਸ਼ਾਨਦਾਰ tourist ਟਾਊਨ ਬਣਾਉਣਾ ਹੈ। ਸਾਡੇ ਵਰਗੀ ਖੂਬਸੂਰਤੀ, scenic beauty, blue waters, mountains, ਇੰਨਾ ਸਾਫ਼ ਸੁਥਰਾ ਵਾਤਾਵਰਨ, ਇੰਨੀ ਵੈਲ ਡਿਜ਼ਾਈਨਡ ਸਿਟੀ ਸਾਡੇ ਕੋਲ ਕਿਤੇ ਨਹੀਂ ਹੈ ਦੇਸ਼ 'ਚ। ਅਸੀਂ ਇਸ ਦੀ ਤਾਕਤ ਨੂੰ ਬਰਕਰਾਰ ਰੱਖਣਾ ਹੈ। ਪਹਿਲੀ ਵਾਰੀ ਇਸ ਵਾਰੀ ਬਜਟ ਦੇ ਵਿੱਚ ਸਰਕਾਰ ਨੇ ਸਪੈਸ਼ਲ ਨੰਗਲ ਨੂੰ ਪੈਕੇਜ ਦਿੱਤਾ ਤੇ ਨਾਲ ਹੀ ਇੱਕ ਹੋਰ ਵੱਡੀ ਲੋੜ ਹੈ। ਅੱਜ ਜੋ ਮੈਂ ਡਾਕਟਰ ਗੌਤਮ ਜੀ ਤੇ ਸਾਡੇ ਸਾਰੇ ਸਾਥੀਆਂ ਦਾ, ਇਹਨਾਂ ਨੂੰ ਸਲਾਮ ਕਰਦਾ ਜਿਸ ਤਰੀਕੇ ਨਾਲ ਇਹਨੇ ਲੜਾਈ ਲੜੀ। ਇਹ ਲੜਾਈ ਹੋਰ ਵੀ ਇਸ ਕਰਕੇ ਜ਼ਰੂਰੀ ਹੈ, ਸਾਡੇ ਕੋਲ ਨੰਗਲ 'ਚ ਇੱਕੋ ਹੀ ਵੱਡਾ ਗਰਾਊਂਡ ਹੈ, ਉਹ ਗਰਾਊਂਡ ਹੈ ਜਿਸ ਸਕੂਲ ਦਾ ਨਾਮ ਅਸੀਂ ਹੁਣ ਸਕੂਲ ਆਫ ਐਮੀਨੈਂਸ ਨੰਗਲ ਰੱਖ ਦਿੱਤਾ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਮ ਤੇ। ਉਸੇ ਗਰਾਊਂਡ 'ਚ ਜਾਗਰਣ ਹੁੰਦੇ ਆ, ਉਸੇ ਗਰਾਊਂਡ 'ਚ ਕੋਈ ਵੱਡੇ ਇਵੈਂਟ ਹੁੰਦੇ ਆ, ਉਸੇ ਗਰਾਊਂਡ 'ਚ ਦੁਸ਼ਹਿਰਾ ਲੱਗਦਾ। ਹੁਣ ਉੱਥੇ ਸਰਕਾਰ ਕੇਵਲ ਇਨੀ ਤਾਂ ਕੁਝ ਕਰਨਾ ਨਹੀਂ, ਇਨੀ ਤਾਂ ਇੱਦਾਂ ਰੱਖਿਆ ਹੋਇਆ, ਪਰ ਸਾਡਾ ਤਾਂ ਫਰਜ਼ ਹੈ ਅਸੀਂ ਉਸ ਸਕੂਲ 'ਚ ਦੇਸ਼ ਦਾ ਤੇ ਪੰਜਾਬ ਦਾ one of the best indoor swimming pool ਬਣਾ ਰਹੇ ਹਾਂ। ਉੱਥੇ ਨੰਗਲ ਸ਼ਹਿਰ 'ਚ ਇੱਕ ਵੀ ਸ਼ਾਨਦਾਰ ਆਡੀਟੋਰੀਅਮ, ਏਅਰ ਕੰਡੀਸ਼ਨ, ਉੱਥੇ ਆਡੀਟੋਰੀਅਮ ਦਾ ਪ੍ਰਪੋਜ਼ ਕੀਤਾ। ਅੱਜ 200 ਬੱਚਿਆਂ ਨੇ, ਮੈਂ ਅੱਜ ਲਿਸਟ ਦੇਖ ਰਿਹਾ ਸੀ, 9ਵੀਂ ਕਲਾਸ 'ਚ 30 ਸੀਟਾਂ ਤੇ 200 ਬੱਚਿਆਂ ਨੇ ਅਪਲਾਈ ਕੀਤਾ ਪ੍ਰਾਈਵੇਟ ਸਕੂਲਾਂ ਤੋਂ ਚੱਕ ਚੱਕ ਕੇ। ਉਹ ਅਸੀਂ ਹੁਣ ਉੱਥੇ ਉਹ ਬਣਨਾ ਤਾਂ ਸਾਡਾ ਦੁਸ਼ਹਿਰਾ ਕਿੱਥੇ ਲੱਗੂਗਾ?
ਅਸੀਂ ਕੋਈ ਜਗਰਾਤਾ ਕਰਾਉਣਾ, ਅਸੀਂ ਕੋਈ ਧਾਰਮਿਕ ਸਮਾਗਮ ਕਰਾਉਣਾ, ਕਿੱਥੇ ਕਰਾਵਾਂਗੇ ਜੀ? ਸਾਡੇ ਬੱਚੇ ਕੀ ਨੰਗਲ ਦੇ ਬੱਚੇ ਕੋਈ ਕਬੱਡੀ ਕੱਪ ਨਹੀਂ ਕਰਾ ਸਕਦੇ? ਕੀ ਨੰਗਲ ਦੇ ਨੌਜਵਾਨ ਕੋਈ ਕ੍ਰਿਕਟ ਦਾ ਟੂਰਨਾਮੈਂਟ ਨਹੀਂ ਕਰਾ ਸਕਦੇ? ਸਾਡਾ ਬਹੁਤ ਇੱਥੇ ਇੱਕ ਨਾਮੀ ਕਲੱਬ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ, ਉਹ ਹਮੇਸ਼ਾ ਉਹਦੀ ਮੰਗ ਹੁੰਦੀ ਹੈ ਅਸੀਂ ਕਬੱਡੀ ਟੂਰਨਾਮੈਂਟ, ਜਗ੍ਹਾ ਹੀ ਨਹੀਂ ਕੋਈ। ਤੁਸੀਂ ਮਲਬਾ ਤਾਂ ਚੱਕ ਲਓ, ਤੁਹਾਡੀ ਨਲਾਇਕੀਆਂ ਦਾ ਕੋਈ ਇਸ ਤੋਂ ਵੱਡੀ ਮਿਸਾਲ ਤੇ ਕਿਸੇ ਸਾਡੇ ਤੋਂ ਪਹਿਲਾਂ ਵਾਲਿਆਂ ਨੇ ਕਿਸੇ ਨੇ ਕਦੀ ਪਰਵਾਹ ਨਹੀਂ ਕੀਤੀ। ਸਿਨੇਮੇ ਤੁੜਵਾਉਣ ਵੇਲੇ ਸਭ ਤੋਂ ਮੋਹਰੇ ਸੀ, ਲੋਕਾਂ ਦੀਆਂ ਦੁਕਾਨਾਂ ਤੁੜਵਾਉਣ ਵੇਲੇ ਸਭ ਤੋਂ ਮੋਹਰੇ ਸੀ। 18 ਸਾਲ ਦੀ ਨਾਕਾਮਯਾਬੀ ਹੈ ਤੇ ਅੱਜ ਇਹਨਾਂ ਨੂੰ ਇੱਥੇ ਆਏ ਸੀ, ਇਸ ਦਾ ਸਾਰਾ ਸਮਾਨ ਸਾਡਾ ਸਾਰਾ ਸਾਡੇ ਤਾਂ ਅਸੀਂ ਤਾਂ ਕਾਰ ਸੇਵਕ ਹੈ, ਅਸੀਂ ਤਾਂ ਇੱਥੇ ਆਏ ਸੀ ਮਲਬਾ ਚੱਕਣ। ਉਹ ਕਹਿੰਦੇ ਨਹੀਂ ਜੀ ਸਾਨੂੰ ਇੱਕ 15 ਦਿਨ ਦਾ ਦੇ ਦਿਓ, ਅਸੀਂ ਫਿਰ ਵੀ ਵੱਡਾ ਦਿਲ ਰੱਖਦੇ ਹੋਏ ਇੱਕ ਮਹੀਨਾ ਦਿੱਤਾ। 1 ਜੂਨ ਦਾ ਅਲਟੀਮੇਟਮ ਹੈ, 1 ਜੂਨ ਤੱਕ ਇਹ ਮੈਦਾਨ ਸਾਨੂੰ ਸਾਫ਼ ਚਾਹੀਦਾ ਨਾ। 1 ਜੂਨ ਨੂੰ ਸਾਡੇ ਸਾਰੇ ਸਾਥੀ ਲੱਗਣਗੇ, ਅਸੀਂ ਸਾਫ਼ ਕਰਾਂਗੇ ਤੇ ਸਭ ਤੋਂ ਪਹਿਲਾਂ ਇੱਥੇ ਇੱਕ ਭਵਯ ਜਾਗਰਣ ਅਸੀਂ ਕਰਾਵਾਂਗੇ ਤੇ ਉਸ ਤੋਂ ਬਾਅਦ ਸ਼ਾਨਦਾਰ ਕਬੱਡੀ ਟੂਰਨਾਮੈਂਟ ਇਸ ਗਰਾਊਂਡ ਤੇ ਕਰਾਵਾਂਗੇ। ਇਹ ਜਿਹੜਾ ਗਰਾਊਂਡ ਹੈ ਸਮਾਜਿਕ ਕੰਮਾਂ ਲਈ ਹੈ। ਕੋਈ ਵੀ ਹੋਰ ਵੀ ਧਾਰਮਿਕ ਸੰਸਥਾ, ਸਭ ਦੇ ਹਰ ਧਰਮ ਦੀ ਧਾਰਮਿਕ ਸੰਸਥਾ, ਹਰ ਤਰ੍ਹਾਂ ਦਾ ਸੋਸ਼ਲ ਮੰਚ, ਹਰ ਤਰ੍ਹਾਂ ਦਾ ਯੂਥ ਕਲੱਬ, ਉਹ ਇੱਥੇ ਆਵੇ, ਇਸ ਗਰਾਊਂਡ ਨੂੰ ਵਰਤੇ। ਇੱਥੇ ਇਸ ਮਲਬੇ ਨੇ ਸਾਨੂੰ ਅਚਾਰ ਦੇਣਾ, ਇਸ ਮਲਬੇ ਨੇ ਸਾਨੂੰ ਕੀ ਦੇਣਾ ਜੀ?